ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀਓ, ਵੇਖੋ ਕਿਸ ਤਰ੍ਹਾਂ ਝੂਲਦੇ ਨਿਸ਼ਾਨਾਂ ਦੀ ਛਾਂ ਹੇਠਾਂ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਸਰਦਲ ਦੇ ਉੱਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਢਾਡੀ ਚੜ੍ਹਦੀ ਕਲਾ ਦੀਆਂ ਵਾਰਾਂ ਸਰਵਣ ਕਰਾ ਰਹੇ ਹਨ।
ਤਰ ਜਾਂਦੇ ਬੇੜੇ ਜਿਹੜਾ ਕਰ ਲੈ ਦੀਦਾਰ ਜੀ, ਹਰੀ ਮੰਦਰ ਸਾਵੇਂ ਸੋਹਣਾ। ਹਰੀ ਮੰਦਰ ਸਾਵੇਂ ਸੋਹਣਾ ਰਚਿਆ ਅਕਾਲ ਤਖਤ, ਗਾਉਂਦੇ ਗੁਰਚਰਨ ਸਿੰਘਾ ਢਾਡੀ ਜਥੇ ਵਾਰ ਜੀ, ਗਾਉਂਦੇ ਗੁਰਚਰਨ ਸਿੰਘਾ ਢਾਡੀ ਜਥੇ ਵਾਰ ਜੀ।